ਜੇ ਤੁਸੀਂ ਨਾ ਹੁੰਦੇ, ਮੈਂ ਤਾਂ ਦੁਨੀਆ 'ਚ ਲੁੱਟੇ ਜਾਣਾ ਸੀ। ਮੇਰੇ ਕੋਲ ਕੁਛ ਨਹੀਂ ਹੈ, ਮੇਰੇ ਪੁੱਤ ਤੋਂ ਇਲਾਵਾ ਮੇਰੇ ਕੋਲ ਕੁਛ ਨਹੀਂ ਹੈ। ਮੈਂ ਤਾਂ
ਬੇਟੇ ਨੂੰ ਮਿਲੇ ਆਪਣੇ ਹੁਣ? ਬੇਟੇ ਨੂੰ ਮਿਲੇ ਹੋ?
ਹਾਂਜੀ, ਮੈਂ ਮਿਲੀ ਤਾਂ ਬੋਲਦਾ ਨਹੀਂ, ਉਹ ਤਾਂ ਕੁਛ ਨਾ ਦੇਖਦਾ ਨਾ ਬੋਲਦਾ ਕੁਛ।
ਡਰੱਗਸ ਲੈਂਦਾ ਸੀ ਇਹ?
ਹਾਂਜੀ, ਲੈਂਦਾ। ਉਸ ਤੋਂ ਵੀ ਇਸੇ ਕਰਕੇ ਲੜ ਕੇ ਗਿਆ ਸਾਡੇ ਨਾਲ, ਘਰੋਂ ਪੈਸੇ ਮੰਗਦਾ ਸੀ। ਸਾਰੇ ਵਿਹਲੇ ਤੇ ਪਾਪਾ ਨੌਕਰੀ ਡਰਾਈਵਰੀ ਕਰਦੇ ਆ। ਮੈਂ ਪੇਸ਼ੈਂਟ ਕੇਅਰ ਦਾ ਕੰਮ ਕਰਦੀ ਸਰ। ਸਾਰੇ ਵਿਹਲੇ ਬੈਠੇ ਆ, ਸਾਡੀ ਰੋਟੀ ਦਾ ਵੀ ਸੰਕਟ ਪਏ ਹੋਏ ਆ ਸਾਡੇ।
ਕੋਈ ਵਹੀਕਲ ਵਹੀਕਲ ਸੀਗਾ ਉਹ ਮੁੰਡੇ ਕੋਲ ਜਦੋਂ ਐਕਸੀਡੈਂਟ ਹੋਇਆ ਉਦੋਂ?
ਹਾਂਜੀ, ਉਹਦੇ ਕੋਲ ਬਾਈਕ ਲੈ ਕੇ ਗਿਆ ਪਾਪਾ ਨੇ, ਉਹ ਵੀ ਜਿੱਦਾਂ ਵੀ ਕੰਮ ਕਰਦੇ ਉਹਨਾਂ ਨੇ ਦਿੱਤੀ ਹੋਈ ਆ ਅੰਕਲ ਦੀ ਬਾਈਕ।
ਦਾ ਅੰਦਰ ਦਾ ਨੰਬਰ ਦੇਣਾ, ਉਹਨੂੰ ਜਾ ਕੇ ਮਿਲੋ ਤੇ ਕੱਲ ਤੱਕ ਮੈਨੂੰ ਕੰਡੀਸ਼ਨ ਦੱਸੋ ਸਾਰੀ ਕੀ ਹੈ, ਕਿੰਨੇ ਕੁ ਦਿਨ ਕਹਿੰਦੇ। ਜਿੰਨੇ ਪੈਸੇ ਹੁੰਦੇ ਤੁਹਾਡੇ ਕੋਲ ਲਾਓ, ਜਿੰਨੇ ਸਾਡੇ ਕੋਲ ਹੁੰਦੇ ਅਸੀਂ ਲਾ। ਹੁਕਮ ਲਾਓ ਜੀ।
ਵੀਰ ਜੀ, ਮੇਰਾ ਮੁੰਡਾ ਬਿਮਾਰ ਆ, ਅਸੀਂ ਇੰਨੇ ਪੈਸੇ ਫੜ ਫੜ ਕੇ ਲਾ ਉਹਨਾਂ ਦੇ ਨਾਲ ਦੇ ਵਿੱਚ ਨਾ ਪੈਂਚਰ ਆ, ਲਿਆ ਕੇ ਖੂਨ ਲਾਈ ਆਈ ਜਾਂਦੇ, ਖੂਨ ਦੇਈ ਜਾਂਦੇ ਲਿਆ ਲਿਆ ਕੇ ਬਸ ਬਸ।
ਕੀ ਹੋਇਆ ਜੀ ਉਹਨਾਂ ਨੂੰ? ਜੀ ਆ ਬੱਸੀ ਹਸਪਤਾਲ। ਕਿੱਥੇ ਐਡਮਿਟ ਹੈ? ਬੱਸੀ ਹਸਪੀਟਲ।
ਹਾਂਜੀ, ਪਹਿਲਾਂ ਆਨੰਦ ਸੀ, ਉਹ ਕਹਿੰਦੇ ਸਾਨੂੰ ਦੋ ਲੱਖ ਜਮ੍ਹਾਂ ਕਰਾਓ, ਅਸੀਂ ਉੱਥੋਂ ਛੁੱਟੀ ਦਵਾ ਲਈ। ਸਾਨੂੰ ਕਹਿੰਦੇ ਬੱਸੀ ਤੇ ਲੈ ਜਾਓ, ਕੋਲੇ ਪਏ।
ਬੱਸੀ ਵਾਲੇ ਕਹਿੰਦੇ ਕਰਜ਼ਾ।
ਰਜਿਸਟਰੀ ਰੱਖਦੇ ਫਿਰਦੇ, ਕੋਈ ਰਜਿਸਟਰੀ ਵੀ ਨਹੀਂ ਰੱਖਦਾ।
ਸਿਲੰਡਰ ਨਹੀਂ ਅਲੇ ਵੀ ਤਾਰੇ ਕਰਦਾ ਆਪਣੇ ਬਿਜਲੀ ਦਾ ਬਿੱਲ ਮੈਂ ਤਾਂ, ਸਿਲੰਡਰ ਮੈਂ ਦੁੱਧ ਖੰਡ ਮੈਂ ਉਹ ਤਾਂ ਕਿਹੜੀਆਂ ਨੇ ਤੋਂ ਤੋਂ ਉੱਤੇ ਲੈਂਦਾ ਮੈਂ ਆਪਣੇ।
ਕੋਈ ਗੱਲ ਨਹੀਂ ਬਾਬੂ ਜੀ, ਕੋਈ
ਹੁਣ ਮਾੜਾ ਮੋਟਾ ਰਾਸ਼ਨ ਇੱਧਰ ਉੱਧਰ ਕਿੱਧਰ ਮਿਲਦਾ, ਆਪ ਅੱਗੇ ਹੋ ਕੇ ਲਿਆ ਕੇ ਦਿੰਦਾ ਪਿਆ ਇਹਨਾਂ ਨੂੰ। ਕੀ ਕਰਾਂ ਦੱਸੋ? ਕੰਮ ਮੇਰਾ ਬੰਦ ਪਿਆ ਰੇੜੇ, ਕੀ ਕਰਾਂ ਦੱਸੋ? ਮਦਦ ਕਰਨ ਵਾਲਾ ਕੋਈ ਹੈ ਨਹੀਂ ਮੇਰਾ।
ਹੋ ਜਾਊਗਾ ਠੀਕ ਸਾਰਾ, ਪਰਮਾਤਮਾ ਨੇ ਸਭ ਠੀਕ ਕਰ ਦੇਣਾ।
ਮੈਨੂੰ ਆਪ ਇੱਥੇ ਆ ਕੇ ਜਿੱਥੇ ਅਨਮੋਲ ਨੂੰ ਮਿਲ ਕੇ ਬਹੁਤ ਖੁਸ਼ੀ ਹੋਈ ਹੈ, ਉੱਥੇ ਲੋਕਾਂ ਦਾ ਦਰਦ ਵੇਖ ਕੇ ਮਨ ਵੀ ਭਰਿਆ। ਔਰ ਮੈਂ ਇਸ ਛੋਟੇ ਵੀਰ ਲਈ ਇਹ ਜ਼ਰੂਰ ਕਹੂੰਗਾ ਕਿ ਇਹਦੀ ਸੇਵਾ ਜਿਹੜੀ ਹੈ ਉਹ ਵਿਅਰਥ ਨਹੀਂ ਜਾਊਗੀ। ਤੇ ਜੇ ਇਹਦੇ ਲਈ ਮੈਂ ਦੋ ਸ਼ਬਦ ਇਹ ਕਹਾਂ ਕਿ ਮੈਂ ਵੰਡਣਾ ਚਾਹੁੰਦਾ ਹਾਂ ਕੁਝ ਦਰਦ ਗਰੀਬਾਂ ਦਾ, ਜਿਨ੍ਹਾਂ ਦਾ ਪੈ ਗਿਆ ਹੈ ਵੈਰ ਨਸੀਬਾਂ ਨਾਲ। ਉਹ ਉਸ ਤਰੀਕੇ ਲੋਕਾਂ ਦਾ ਜਿਹੜਾ ਦਰਦ ਵੰਡਦਾ ਹੈ। ਔਰ ਇੱਥੇ ਤਰ੍ਹਾਂ ਤਰ੍ਹਾਂ ਦੇ ਪੇਸ਼ੈਂਟ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਨਾਲ ਜੂਝ ਰਹੇ ਨੇ, ਇਹਦੇ ਕੋਲ ਆ ਰਹੇ ਨੇ। ਡੋਨਰਸ ਦੇ ਸਿਰ ਤੇ ਜਿਸ ਤਰ੍ਹਾਂ ਵੀ ਇਹਦਾ ਐਫਰਟਸ, ਇਹਦੇ ਟਾਈਮ, ਲੋਕਾਂ ਦਾ ਵਿਸ਼ਵਾਸ ਜੋ ਇਹਦੇ ਉੱਤੇ ਆ ਡੋਨਰਸ ਦਾ, ਉਹਦੇ ਨਾਲ ਇਹ ਲੋਕਾਂ ਦੀ ਹੈਲਪ ਕਰ ਰਿਹਾ। ਔਰ ਕਾਫੀ ਹੱਦ ਤੱਕ ਲੋਕ ਇੱਥੋਂ ਜਿਹੜੇ ਸੰਤੁਸ਼ਟ ਹੋ ਕੇ ਜਾ ਰਹੇ ਨੇ। ਇਹਦੇ ਨਾਲ ਅੱਜ ਮੇਰੇ ਮਨ ਨੂੰ ਵੀ ਸੰਤੁਸ਼ਟੀ ਹੋਈ ਹੈ ਕਿ ਮੈਂ ਜੇ ਇੱਥੇ ਆਇਆ ਇਹਦੇ ਕੋਲ ਤੇ ਕਿਤੇ ਨਾ ਕਿਤੇ ਲੋਕ ਸਮਾਜ ਦੀ ਸੇਵਾ ਲਈ, ਚੰਗੇ ਕੰਮ ਕਰਨ ਵਾਲੇ, ਲੋਕਾਂ ਦਾ ਦਰਦ ਵੰਡਣ ਵਾਲੇ ਲੋਕ। ਮੈਂ ਆਉਣਾ ਤੇ ਕੱਲ ਚਾਹੁੰਦਾ ਸੀ, ਕੱਲ ਸਾਡੇ ਸ਼ਹਿਰ 'ਚ ਇੱਕ ਮੌਤ ਹੋ ਗਈ ਸੀ ਗਰੀਬੀ ਕਰਕੇ, ਔਰ ਅੱਜ ਮੈਂ ਅਨਮੋਲ ਦੇ ਨਾਲ ਉੱਥੇ ਵੀ ਜਾ ਰਿਹਾ। ਉਸ ਤੋਂ ਵਿੱਚੋਂ ਮੈਨੂੰ ਪਤਾ ਲੱਗਾ ਕਿ ਪੰਜ ਤੋਂ ਸੱਤ ਅਨਮੋਲ ਇੱਥੇ ਖੜਾ ਹੁੰਦਾ, ਇੱਥੇ ਲੋਕਾਂ ਦੇ ਦੁੱਖ ਦਰਦ ਵੰਡਦਾ। ਔਰ ਮੈਂ ਇਹਨੂੰ ਕਿਹਾ ਕਿ ਮੈਂ ਵੀ ਉੱਥੇ ਜਾਣਾ ਚਾਹੁੰਦਾ, ਔਰ ਮੈਂ ਤੇਰੇ ਕੰਮ ਤੌਰ ਦੇ ਤਰੀਕੇ ਨੂੰ ਬੜਾ ਵੇਖਿਆ ਸੀਗਾ ਔਰ ਸੁਣਿਆ ਸੀਗਾ, ਵੀਡੀਓਜ਼ ਦੇ ਵਿੱਚ ਦੇਖਿਆ ਸੀਗਾ, ਔਰ ਮੈਂ ਅੱਖੀਂ ਦੇਖਣਾ ਚਾਹੁੰਦਾ ਜਾ ਕੇ। ਔਰ ਮਨ ਨੂੰ ਬੜਾ ਵਿੱਚ ਤੁਹਾਡੇ ਪਿੰਡ 'ਚ, ਤੁਹਾਡੇ ਮਹੱਲੇ 'ਚ, ਤੁਹਾਡੀ ਵਾਰਡ ਦੇ ਵਿੱਚ ਕੋਈ ਧੱਕਾ ਹੁੰਦਾ ਦਿਸਦਾ, ਤੁਸੀਂ ਲੋਕਾਂ ਦੀ ਆਵਾਜ਼ ਬਣ ਕੇ ਬਾਹਰ ਆਓ। ਲੋਕ ਤੁਹਾਡਾ ਸਤਿਕਾਰ ਵੀ ਕਰਨਗੇ, ਲੋਕ ਤੁਹਾਡੇ ਪਿੱਛੇ ਵੀ ਲੱਗਣਗੇ, ਲੋਕ ਤੁਹਾਨੂੰ ਪਿਆਰ ਵੀ ਦੇਣਗੇ। ਫਿਰ ਵੀ ਜਿਹੜਾ ਇਹ ਕੰਮ ਕਰ ਰਿਹਾ, ਮੈਂ ਦਿਲ ਦੀਆਂ ਗਹਿਰਾਈਆਂ ਤੋਂ ਇਹਦਾ ਧੰਨਵਾਦ ਕਰਦਾ। ਬਹੁਤ ਖੂਬਸੂਰਤੀ ਤਰੀਕੇ ਦੇ ਨਾਲ ਕਰ ਰਿਹਾ, ਬਹੁਤ ਵਧੀਆ ਕੰਮ ਕਰ ਰਿਹਾ। ਔਰ ਇਹਦੇ ਨਾਲ ਨਾਲ ਬਾਕੀ ਮੁੱਦਿਆਂ ਦੇ ਉੱਤੇ ਵੀ ਇਹਨੂੰ ਚਰਚਾ ਕਰਨੀ ਚਾਹੀਦੀ ਹੈ ਔਰ ਉਹਨਾਂ ਮੁੱਦਿਆਂ ਦੇ ਉੱਤੇ ਵੀ ਖੜਨਾ ਚਾਹੀਦਾ। ਮੈਨੂੰ ਪਹਿਲਾਂ ਲੱਗਦਾ ਸੀਗਾ ਕਿ ਮੈਡੀਕਲ ਦੇ ਉੱਤੇ ਕੰਮ ਕਰ ਰਿਹਾ, ਹੁਣ ਇਹਨਾਂ ਦਿਨਾਂ ਦੇ ਦੌਰਾਨ ਮੈਂ ਦੇਖੀਆਂ ਇਹਦੀਆਂ ਵੀਡੀਓਜ਼, ਜਿੱਥੇ ਕਿਤੇ ਰਾਸ਼ਨ ਦੀ ਕਮੀ ਆ ਉੱਥੇ ਵੀ ਜਾ ਰਿਹਾ। ਜੇ ਹਸਪਤਾਲਾਂ 'ਚ ਕੋਈ ਇਸ਼ੂ ਉੱਠਦੇ ਨੇ, ਆ ਦੋ ਰੁਪਏ ਦੇ ਗਲਵਜ਼ ਵਾਲਾ ਐਡਾ ਵਧੀਆ ਮਤਲਬ ਇਹਨੇ ਇਸ਼ੂ ਸਰਕਾਰਾਂ ਦੇ ਕੰਨ ਖੋਲੇ ਕਿ ਦੋ ਦੋ ਰੁਪਏ ਕਰਕੇ ਤੁਸੀਂ ਲੋਕਾਂ ਨੂੰ ਹਸਪਤਾਲਾਂ ਦੇ ਵਿੱਚ ਦਾਖਲ ਨਹੀਂ ਕਰਦੇ, ਕਿਉਂ ਮੰਗਤੇ ਬਣ ਗਏ ਹੋ ਤੁਸੀਂ ਯਾਰ? ਤੁਸੀਂ ਮਤਲਬ ਐਨਜੀਓ ਦਾ ਕੰਮ ਕਰਨਾ। ਇੱਕ ਚੀਜ਼ ਮੈਂ ਅੱਜ ਸਪਸ਼ਟ ਦੱਸ ਦਵਾਂ ਕਿ ਜਿਸ ਦੇਸ਼ ਦੇ ਵਿੱਚ ਇੰਨੇ ਵੱਡੇ ਪੱਧਰ ਦੇ ਉੱਤੇ ਐਨਜੀਓ ਹੋਣਗੇ, ਬਹੁਤ ਗਿਣਤੀ ਦੇ ਵਿੱਚ ਐਨਜੀਓ ਹੋਣਗੇ, ਉਹ ਸਰਕਾਰਾਂ ਦਾ ਫੇਲੀਅਰ ਹੁੰਦਾ। ਇਹ ਕੰਮ ਸਰਕਾਰਾਂ ਦੇ ਨੇ, ਸਰਕਾਰਾਂ ਕੰਮ ਕਰਨ, ਇਹਨੂੰ ਕੰਮ ਕਰਨ ਦੀ ਕੀ ਲੋੜ ਹੈ? ਇਹਨੂੰ ਇੱਥੇ ਆ ਕੇ ਮਤਲਬ ਦੋ ਦੋ ਘੰਟੇ ਗਰਮੀ 'ਚ ਖਲੋਣ ਦੀ ਕੀ ਲੋੜ ਹੈ? ਸਰਕਾਰਾਂ ਦੀਆਂ ਜ਼ਿੰਮੇਵਾਰੀਆਂ ਐਨਜੀਓਜ਼ ਨਿਭਾਉਂਦੇ ਨੇ ਔਰ ਇਹਦੇ ਨਾਲ ਬਾਕੀ ਜ਼ਿੰਮੇਵਾਰੀਆਂ ਵੀ ਨਿਭਾਓ। ਆਪਣੀ ਟੀਮ ਦੇ ਵੱਖਰੇ ਵੱਖਰੇ ਵਿੰਗ ਬਣਾਓ ਔਰ ਲੋਕਾਂ ਦੀਆਂ ਮੁਸ਼ਕਲਾਂ ਸੁਣੋ, ਉਹਨਾਂ ਨੂੰ ਹੱਲ ਕਰੋ। ਜਿੱਥੇ ਕਿਤੇ ਮੇਰੀ ਵੀ ਲੋੜ ਹੈ, ਮੇਰੀ ਜਾਨ ਵੀ ਤੁਹਾਡੇ ਲਈ ਹਾਜ਼ਰ ਹੈ, ਜਿੱਥੇ ਕਿਤੇ ਵੀ ਕਹੋਗੇ। ਇਸ ਦੌਰਾਨ ਜਿਹੜਾ ਇਹਨੇ ਕੰਮ ਕੀਤਾ, ਮੈਂ ਫਿਰ ਇੱਕ ਵਾਰੀ ਇਹਨੂੰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਵਧੀਆ ਤੇ ਮੁਬਾਰਕਬਾਦ ਦਿੰਦਾ ਔਰ ਪ੍ਰਮਾਤਮਾ ਇਹਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਇਹਦੇ ਪਰਿਵਾਰ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਔਰ ਬਹੁਤ ਤਰੱਕੀਆਂ ਕਰੇ ਮੇਰਾ ਛੋਟਾ ਵੀਰ।